ਘਰ ਦੇ ਵਿੱਚ ਬੱਚਾ ਹੋਣ ਤੋਂ ਬਾਅਦ ਖੁਸ਼ੀਆਂ ਮਨਾਈਆਂ ਜਾ ਰਹੀਆਂ ਸਨ, ਪਰ ਇਹਨਾਂ ਖੁਸ਼ੀਆਂ ਨੂੰ ਨਜ਼ਰ ਲਗਾ ਦਿੱਤੀ ਉਹਨਾਂ ਦੇ ਹੀ ਗੁਆਂਢੀਆਂ ਦੇ ਵੱਲੋਂ। ਇੰਨਾ ਹੀ ਨਹੀਂ, ਉਹ ਇਸ ਮਹਿਲਾ ਤੋਂ ਉਸ ਦਾ ਬੱਚਾ ਖੋਹਣਾ ਚਾਹੁੰਦੇ ਸਨ ਅਤੇ ਉਸ ਬੱਚੇ ਨੂੰ ਖੋਹ ਕੇ ਕਿਸੇ ਹੋਰ ਨੂੰ ਦੇਣਾ ਚਾਹੁੰਦੇ ਸੀ। ਆਪਣੀ ਇਸ ਘਟੀਆ ਸੋਚ ਦੇ ਸਦਕਾ ਇਹਨਾਂ ਔਰਤ ਨੂੰ ਖਤਮ ਕਰ ਦਿੱਤਾ ਅਤੇ ਉਸ ਦੇ ਬੱਚੇ ਨੂੰ ਕਿਸੇ ਹੋਰ ਦੇ ਹਵਾਲੇ ਵੀ ਕਰ ਦਿੱਤਾ। ਜਦੋਂ ਝਾੜੀਆਂ ਦੇ ਵਿੱਚੋਂ ਜੰਗਲ ਦੇ ਵਿੱਚ ਇਸ ਔਰਤ ਦੀ ਮ੍ਰਿਤਕ ਦੇਹ ਬਰਾਮਦ ਹੋਈ ਤਾਂ ਉਸ ਤੋਂ ਬਾਅਦ ਕਈ ਵੱਡੇ ਖੁਲਾਸੇ ਹੋਏ ਅਤੇ ਪੁਲਿਸ ਨੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਕਾਬੂ ਕੀਤਾ ਜਿਨ੍ਹਾਂ ਨੇ ਇਸ ਔਰਤ ਦੀ ਜਾਨ ਲਈ ਅਤੇ ਉਸ ਮਾਸੂਮ 5 ਮਹੀਨੇ ਦੇ ਬੱਚੇ ਦਾ ਕੀ ਬਣਿਆ, ਉਹ ਤੁਸੀਂ ਖੁਦ ਹੀ ਸੁਣਿਓ। ਦੱਸ ਦਈਏ ਕਿ ਇੱਕ ਬਹੁਤ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹ ਵੀ ਸਿਰਫ ਇਸ ਕਰਕੇ ਕਿਉਂ ਜੋ ਇਸ ਔਰਤ ਦੇ ਕੋਲ ਨਵਾਂ ਜੰਮਿਆ ਬੱਚਾ ਸੀ ਅਤੇ ਉਸ ਤੋਂ ਬੱਚੇ ਨੂੰ ਖੋਹਣ ਦੀ ਖਾਤਰ ਹੀ ਇਹ ਸਭ ਕੁਝ ਕੀਤਾ ਗਿਆ। 23 ਮਾਰਚ ਨੂੰ ਇੱਕ ਔਰਤ ਨੂੰ ਬੁਰੀ ਤਰ੍ਹਾਂ ਦੇ ਨਾਲ ਖਤਮ ਕੀਤਾ ਗਿਆ ਸੀ। ਹਾਜੀਪੁਰ ਦੇ ਪਿੰਡ ਪਵਨਾਲ ਦੀ ਇਹ ਔਰਤ ਨੂੰ ਖਤਮ ਕਰਨ ਦੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਖੁਲਾਸਾ ਕੀਤਾ ਗਿਆ। ਪਤਾ ਲੱਗਿਆ ਕਿ ਬੱਚੇ ਦੇ ਖਾਤਰ ਇਹ ਸਭ ਕੁਝ ਕੀਤਾ ਗਿਆ ਸੀ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਦੋ ਔਰਤਾਂ ਸਮੇਤ ਚਾਰ ਜਾਣਿਆਂ ਨੂੰ ਹੁਣ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ 24 ਮਾਰਚ ਨੂੰ ਸੂਚਨਾ ਮਿਲੀ ਸੀ ਕਿ ਸਹੋੜਾ ਕੰਢੀ ਨੇੜੇ ਇੱਕ ਔਰਤ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਇਸ ਨੂੰ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਪੜਤਾਲ ਆਰੰਭ ਦਿੱਤੀ ਗਈ ਸੀ। ਹਾਲਾਂਕਿ ਉਸ ਸਮੇਂ ਇਸ ਔਰਤ ਦੀ ਸ਼ਨਾਖਤ ਨਾ ਹੋਣ ਦੇ ਕਾਰਨ ਇਸ ਨੂੰ ਹਸਪਤਾਲ ਵਿਖੇ ਰਖਵਾ ਦਿੱਤਾ ਸੀ। ਸ਼ਾਮ ਦੇ ਸਮੇਂ ਔਰਤ ਦੀ ਪਛਾਣ ਹੋ ਗਈ ਸੀ ਅਤੇ ਪਤਾ ਲੱਗਿਆ ਕਿ ਇਹ ਸੁਨੀਤਾ ਰਾਣੀ ਪਤਨੀ ਨਰਿੰਦਰ ਸਿੰਘ ਵਾਸੀ ਪਵਨਾਲ ਹੁਸ਼ਿਆਰਪੁਰ ਦੀ ਰਹਿਣ ਵਾਲੀ ਹੈ। ਨਰਿੰਦਰ ਸਿੰਘ ਨੇ ਪਛਾਣ ਕਰਨ ਤੋਂ ਬਾਅਦ ਪੁਲਿਸ ਨੂੰ ਦੱਸਿਆ ਕਿ ਉਸ ਦੀ ਪਤਨੀ ਆਪਣੇ 5 ਮਹੀਨੇ ਦੇ ਬੱਚੇ ਲਕਸ਼ ਨੂੰ ਲੈ ਕੇ ਪੇਕੇ ਘਰ ਪਿੰਡ ਟੰਡੋਹ ਥਾਣਾ ਹਰਿਆਣਾ ਵਿਖੇ ਗਈ ਸੀ, ਪਰ ਪਹੁੰਚੀ ਨਹੀਂ। ਉਸਨੇ ਕਿਹਾ ਕਿ ਗੁਆਂਢੀ ਨਰਿੰਦਰ ਭਾਟੀਆ ਅਤੇ ਉਸ ਦੀ ਪਤਨੀ ਨਰਿੰਦਰ ਕੌਰ ਉਸ ਦੀ ਪਤਨੀ ਨੂੰ ਆਪਣਾ ਬੱਚਾ ਉਹਨਾਂ ਦੇ ਫਰੈਂਡ ਸਰਕਲ ਦੇ ਵਿੱਚ ਪਤੀ ਪਤਨੀ ਦੇ ਵਜੋਂ ਰਹਿੰਦੇ ਰਾਹੁਲ ਅਤੇ ਗੁਲਸ਼ਨ ਮੁਕੇਰੀਆ ਨੂੰ ਦੇਣ ਦੇ ਲਈ ਕਹਿੰਦੇ ਸਨ। ਦਰਅਸਲ ਰਾਹੁਲ ਅਤੇ ਗੁਲਸ਼ਨ ਦੇ ਕੋਲ ਕੋਈ ਬੱਚਾ ਨਹੀਂ ਸੀ। ਗੁਆਂਢੀ ਉਸ ਦੀ ਪਤਨੀ ਨੂੰ ਕਹਿੰਦੇ ਸਨ ਕਿ ਉਸ ਦੇ ਕੋਲ ਤਿੰਨ ਬੱਚੇ ਹਨ, ਇਸ ਦੇ ਲਈ ਉਹ ਆਪਣਾ ਛੋਟਾ ਪੁੱਤ ਲਕਸ਼ ਗੁਲਸ਼ਨ ਨੂੰ ਦੇਣ ਦਾ ਦਬਾਅ ਪਾਉਂਦੇ ਸਨ। ਇਸ ਤੋਂ ਬਾਅਦ ਹੀ ਪੁਲਿਸ ਨੇ ਮਾਮਲੇ ਦੀ ਛਾਣਬੀਣ ਕੀਤੀ। 23 ਤਰੀਕ ਨੂੰ ਜਦੋਂ ਉਹ ਪਿੰਡ ਜਾ ਰਹੀ ਸੀ ਤਾਂ ਮੁਲਜ਼ਮ ਸੁਨੀਤਾ ਰਾਣੀ ਨੂੰ ਰਸਤੇ ਦੇ ਵਿੱਚ ਹੀ ਗੱਲਾਂ ਵਿੱਚ ਫਸਾ ਕੇ ਪਿੰਡ ਸਹੋੜੀ ਕੰਢੀ ਲੈ ਗਏ, ਜਿੱਥੇ ਰਾਹੁਲ ਨੇ ਬੱਚਾ ਖੋਹ ਕੇ ਗੁਲਸ਼ਨ ਨੂੰ ਦੇ ਦਿੱਤਾ ਅਤੇ ਸੁਨੀਤਾ ਰਾਣੀ ਨੂੰ ਜੰਗਲ ਦੇ ਵਿੱਚ ਲੈ ਗਏ। ਸੁਨੀਤਾ ਰਾਣੀ ਆਪਣੇ ਬੱਚੇ ਨੂੰ ਲੈਣ ਦੀ ਜ਼ਿੱਦ ਕਰਨ ਲੱਗੀ ਤਾਂ ਰਾਹੁਲ ਨੇ ਉਸਦੇ ਸਿਰ ਦੇ ਵਿੱਚ ਪੱਥਰ ਮਾਰਿਆ ਅਤੇ ਚੁੰਨੀ ਦੇ ਨਾਲ ਉਸ ਦੀ ਜਾਨ ਲਈ। ਪੁਲਿਸ ਨੇ ਸਾਰੇ ਹੀ ਮੁਲਜ਼ਮਾਂ ਰਾਹੁਲ ਅਤੇ ਉਸ ਦੀ ਪਤਨੀ ਗੁਲਸ਼ਨ, ਨਰਿੰਦਰ ਭਾਟੀਆ ਤੇ ਉਸ ਦੀ ਪਤਨੀ ਨਰਿੰਦਰ ਕੌਰ ਨੂੰ ਗ੍ਰਿਫਤਾਰ ਕਰਦੇ ਹੋਏ ਹੋਰ ਕਿਹੜੇ-ਕਿਹੜੇ ਭੇਦ ਖੋਲ੍ਹੇ ਨੇ, ਆਓ ਜਾਣਦੇ ਹਾਂ।
ਮਿਤੀ 24/3/24 ਨੂੰ SHO Hajipur ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਅਨਆਇਡੈਂਟੀਫਾਈਡ ਡੈੱਡ ਬਾਡੀ ਲੇਡੀ ਦੀ ਜੁਗਿਆਲ ਪਿੰਡ ਦੇ ਨੇੜੇ ਜੰਗਲਾਂ ਦੇ ਵਿੱਚ ਪਈ ਹੈ ਔਰ ਅਸੀਂ ਤੁਰੰਤ ਇਹਨਾਂ ਨੇ ਮੇਰੇ ਨੋਟਿਸ 'ਚ ਲਿਆਂਦਾ। ਅਸੀਂ ਉੱਥੇ ਪਹੁੰਚ ਕੇ ਵੈਰੀਫਾਈ ਕੀਤਾ, ਉਸ ਦੀ ਪਹਿਚਾਣ ਨਹੀਂ ਹੋਈ। ਅਸੀਂ ਉਸ ਨੂੰ ਉਸ ਦੀ ਪਹਿਚਾਣ ਲਈ, ਜਿਸ ਦਾ ਕਿ ਉਸ ਲੇਡੀ ਦਾ ਬਹੁਤ ਹੀ ਬਰੂਟਲੀ ਤਰੀਕੇ ਨਾਲ ਮਰਡਰ ਕੀਤਾ ਹੋਇਆ ਸੀ, ਅਸੀਂ ਪਹਿਚਾਣ ਲਈ ਉਹਨੂੰ ਮਾਰਚਰੀ ਦੇ ਵਿੱਚ ਰੱਖਿਆ ਔਰ ਵੱਖ-ਵੱਖ WhatsApp groups ਔਰ ਨਾਲ ਦੇ ਜਿਹੜੇ ਡਿਸਟ੍ਰਿਕਟਸ ਹੈਗੇ ਨੇ, ਆਪਣਾ ਜ਼ਿਲ੍ਹਾ ਔਰ ਹਿਮਾਚਲ ਪ੍ਰਦੇਸ਼ ਦੇ ਊਨਾ ਔਰ ਕਾਂਗੜਾ ਜ਼ਿਲ੍ਹਾ, ਇਹਨਾਂ ਦੇ ਸਾਰਿਆਂ ਦੇ ਨੋਟਿਸ ਵਿੱਚ ਲਿਆਂਦਾ, ਉਹਦੀਆਂ ਫੋਟੋਗ੍ਰਾਫਸ ਨੂੰ ਸਰਕੂਲੇਟ ਕੀਤਾ। ਕੱਲ੍ਹ ਸ਼ਾਮ ਨੂੰ ਹੀ ਇਸ ਦੀ ਪਹਿਚਾਣ ਹੋ ਗਈ, ਜਿਸ ਦਾ ਨਾਮ ਸੁਨੀਤਾ ਪਤਨੀ ਨਰਿੰਦਰ ਸਿੰਘ ਵਾਸੀ ਭਵਨਾਲ ਸੀ। ਇਸ ਦੇ ਪਤੀ ਦੇ ਮੁਤਾਬਕ ਇਹ ਮਿਤੀ 23/3 ਨੂੰ ਘਰੋਂ ਆਪਣੇ ਪੇਕੇ ਗਈ ਸੀ, ਲੇਕਿਨ ਉੱਥੇ ਨਹੀਂ ਸੀ ਪਹੁੰਚੀ। ਅਸੀਂ ਇਸ ਸੰਬੰਧੀ ਉਸਦੇ ਪਤੀ ਨੂੰ, ਉਸਨੇ ਸਾਨੂੰ ਦੱਸਿਆ ਕਿ ਸਾਡੇ ਗੁਆਂਢ ਦੇ ਵਿੱਚ ਇੱਕ ਨਰਿੰਦਰ ਭਾਟੀਆ ਅਤੇ ਉਸਦੀ ਪਤਨੀ ਨਰਿੰਦਰ ਕੌਰ ਜਿਹੜੇ ਰਹਿੰਦੇ ਨੇ। ਇਹਨਾਂ ਦੇ ਨਰਿੰਦਰ ਭਾਟੀਆ ਔਰ ਨਰਿੰਦਰ ਕੌਰ ਦੇ ਫਰੈਂਡ ਸਰਕਲ ਦੇ ਵਿੱਚ ਇੱਕ ਰਾਹੁਲ ਅਤੇ ਉਹਦੀ ਪ੍ਰੇਮਿਕਾ ਗੁਲਸ਼ਨ, ਜੋ ਪਤੀ ਪਤਨੀ ਦੇ ਰੂਪ ਦੇ ਵਿੱਚ ਐਮਾ ਮਾਂਗਟ ਪਿੰਡ ਦੇ ਵਿੱਚ ਕਿਰਾਏ 'ਤੇ ਰਹਿ ਰਹੇ ਨੇ, ਇਹਨਾਂ ਦੇ ਫਰੈਂਡ ਸਰਕਲ ਸਨ, ਜਿਨ੍ਹਾਂ ਦੇ ਕਾਫੀ ਦੇਰ ਤੋਂ ਕੋਈ ਬੱਚਾ ਔਲਾਦ ਨਹੀਂ ਸੀ ਹੋਈ। ਤੋ ਇਹ ਜਿਹੜੇ ਨਰਿੰਦਰ ਭਾਟੀਆ ਔਰ ਨਰਿੰਦਰ ਕੌਰ ਜੱਸੀ, ਇਹਨਾਂ ਦਾ ਜਿਹੜਾ ਬਿਲਕੁਲ ਗੁਆਂਢ ਦੇ ਵਿੱਚ ਮ੍ਰਿਤਕ ਸੁਨੀਤਾ ਜਿਹੜੀ ਰਹਿੰਦੀ ਸੀ, ਸੁਨੀਤਾ ਦੇ ਪਹਿਲਾਂ ਦੋ ਬੱਚੇ ਸਨ ਅਤੇ ਇੱਕ 5 ਮਹੀਨੇ ਦਾ ਜਿਹੜਾ ਬੱਚਾ ਉਹਦੇ ਕੋਲ ਸੀ। ਇਹਨਾਂ ਨੇ ਉਸ ਨੂੰ ਇਹ ਬੱਚਾ ਜਿਹੜਾ ਇਹ ਰਾਹੁਲ ਅਤੇ ਗੁਲਸ਼ਨ ਨੂੰ ਅਡੋਪਟ ਕਰਨ ਵਾਸਤੇ ਪ੍ਰੈਸ਼ਰਾਈਜ਼ ਕੀਤਾ ਔਰ ਰਾਹੁਲ ਔਰ ਗੁਲਸ਼ਨ ਨੂੰ ਉਹਨਾਂ ਨਾਲ ਮਿਲਾਇਆ ਵੀ, ਔਰ ਪਰ ਜਿਹੜੀ ਮ੍ਰਿਤਕ ਸੀ ਸੁਨੀਤਾ, ਉਹ ਬੱਚਾ ਦੇਣ ਵਾਸਤੇ ਨਹੀਂ ਮੰਨੀ। ਮਿਤੀ 23 ਤਰੀਕ ਨੂੰ ਰਾਹੁਲ, ਇਹਦੀ ਪਤਨੀ ਗੁਲਸ਼ਨ ਅਤੇ ਮ੍ਰਿਤਕ ਸੁਨੀਤਾ ਇਹ ਜਿਹੜਾ ਗਗਨ ਕਾ ਟਿੱਲਾ ਮੰਦਿਰ ਹੈ ਹਾਜੀਪੁਰ ਦੇ ਵਿੱਚ, ਇਹ ਉੱਥੇ ਤਿੰਨੋਂ ਜਣੇ ਗਏ ਔਰ ਸੁਨੀਤਾ ਆਪਣਾ 5 ਮਹੀਨੇ ਦਾ ਜਿਹੜਾ ਬੱਚਾ ਵਾ ਉਹ ਵੀ ਨਾਲ ਲੈ ਗਈ ਸੀ। ਮੰਦਿਰ 'ਚ ਪਹੁੰਚਣ ਤੋਂ ਬਾਅਦ ਰਾਹੁਲ ਨੇ ਜਿਹੜਾ ਬੱਚਾ ਸੁਨੀਤਾ ਕੋਲੋਂ ਖੋਹ ਕੇ ਆਪਣੀ ਪਤਨੀ ਗੁਲਸ਼ਨ ਨੂੰ ਦੇ ਦਿੱਤਾ ਅਤੇ ਗੁਲਸ਼ਨ ਉਸ ਤੋਂ ਬੱਚਾ ਲੈ ਕੇ ਚਲੀ ਗਈ। ਇਸ ਤੋਂ ਬਾਅਦ ਰਾਹੁਲ ਸੁਨੀਤਾ ਨੂੰ ਜਿਹੜਾ ਪਿਛਲੇ ਪਾਸੇ ਮੰਦਿਰ ਦੇ ਜੰਗਲ ਹੈ, ਜੰਗਲ ਦੇ ਵਿੱਚ ਲੈ ਗਿਆ ਅਤੇ ਉੱਥੇ ਜਾ ਕੇ ਸੁਨੀਤਾ ਨੇ ਉਸ ਤੋਂ ਬੱਚਾ ਵਾਪਸ ਲੈਣ ਦੀ ਜਿੱਦ ਕੀਤੀ ਅਤੇ ਬਾਰ-ਬਾਰ ਉਹ ਕਹਿ ਰਹੀ ਸੀ ਕਿ ਮੇਰਾ ਬੱਚਾ ਵਾਪਸ ਕਰੋ। ਤਾਂ ਰਾਹੁਲ ਨੇ ਜਿਹੜਾ ਪੱਥਰ ਉਹਦੇ ਸਿਰ ਦੇ ਵਿੱਚ ਮਾਰਿਆ ਅਤੇ ਬਾਅਦ ਦੇ ਵਿੱਚ ਉਹਦੀ ਚੁੰਨੀ ਉਸਦੇ ਗਲ ਦੇ ਵਿੱਚ ਕੁੱਟ ਕੇ, ਉਹਦਾ ਸਾਹ ਘੁੱਟ ਕੇ ਉਹਦਾ ਕਤਲ ਕਰ ਦਿੱਤਾ।
ਇਹ ਸਾਰਾ ਮਸਲਾ ਸ਼੍ਰੀ ਸੁਰਿੰਦਰ ਲਾਂਬਾ ਜੀ, ਐਸਐਸਪੀ ਸਾਹਿਬ ਹੁਸ਼ਿਆਰਪੁਰ ਜੀ ਦੇ ਨੋਟਿਸ 'ਚ ਲਿਆਉਣ ਤੋਂ ਬਾਅਦ ਜਿਹੜਾ ਵਾ ਅਸੀਂ FIR under section 302, 365 ਔਰ 120 ਬੀ ਦਰਜ ਰਜਿਸਟਰ ਕਰਕੇ ਤੇ ਆਪਣੀ ਜਿਹੜੀ ਤਫਤੀਸ਼ ਹੈ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਸ਼ੁਰੂ ਕੀਤੀ ਔਰ ਇਸ ਦੇ ਵਿੱਚ ਐਸਆਈ ਪੰਕਜ ਕੁਮਾਰ, ਐਸਐਚਓ ਹਾਜੀਪੁਰ ਔਰ ਹੋਰ ਵੀ ਕਾਫੀ ਟੀਮਾਂ ਬਣਾ ਕੇ ਅਸੀਂ ਦੋਸ਼ੀਆਂ ਦੀ ਜਿਹੜੀ ਭਾਲ ਵਾਸਤੇ ਜਿਹੜੀ ਹੈ ਰੇਡ ਕਰਨੇ ਸ਼ੁਰੂ ਕਰ ਦਿੱਤੇ। ਤੇ ਅੱਜ ਹੀ ਸਾਨੂੰ ਇਹ ਪਤਾ ਲੱਗਾ ਕਿ ਚਾਰੋਂ ਦੋਸ਼ੀ ਜਿਹੜੇ ਨੇ ਇਹ ਬੱਚੇ ਸਮੇਤ ਕਿਤੇ ਸ਼ਹਿਰ ਤੋਂ ਬਾਹਰ ਜਾਣ ਦੀ ਕਿਤੇ ਵਿਉਂਤ ਬਣਾ ਰਹੇ ਨੇ। ਅੱਜ ਹੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਔਰ ਜਿਹੜਾ ਬੱਚਾ ਹੈ ਲਕਸ਼ 5 ਮਹੀਨੇ ਦਾ, ਉਹ ਅਸੀਂ ਗੁਲਸ਼ਨ ਦੇ ਕੋਲੋਂ ਰਿਕਵਰ ਕਰ ਲਿਆ। ਇਹਨਾਂ ਚਾਰਾਂ ਦੋਸ਼ੀਆਂ ਦੀ ਅਸੀਂ ਮੁਕੱਦਮਾ ਵਿੱਚ ਗ੍ਰਿਫਤਾਰੀ ਕੀਤੀ ਹੈ। ਬੱਚਾ ਜਿਹੜਾ ਹੈ ਉਹ ਗਵਾਹਾਂ ਦੇ ਸਾਹਮਣੇ ਉਸਦੇ ਪਿਤਾ ਨਰਿੰਦਰ ਦੇ ਹਵਾਲੇ ਕੀਤਾ ਹੈ। ਬਾਕੀ ਜਿਹੜੀ ਤਫਤੀਸ਼ ਹੈ ਉਹ ਅਜੇ ਅੱਗੇ ਚੱਲ ਰਹੀ ਹੈ।
ਸਰ, ਜਿਹੜੇ ਮੁਜਰਮ ਫੜੇ, ਇਹਨਾਂ ਨੂੰ ਪਹਿਲੇ ਵੀ ਮੁਕੱਦਮਾ ਚੱਲਦਾ ਪਿਆ ਕੋਈ?
ਇਹ ਤਫਤੀਸ਼ ਦਾ ਮੈਟਰ ਹੈ, ਅਸੀਂ ਇਹਦੇ ਬਾਰੇ ਰਿਕਾਰਡ ਦੇਖ ਕੇ ਤੁਹਾਨੂੰ ਦੱਸ ਦਿਆਂਗੇ।
ਠੀਕ ਹੈ।
ਮਿਤੀ 24/3/24 ਨੂੰ ਐਸਐਚਓ ਹਾਜੀਪੁਰ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਅਨਆਇਡੈਂਟੀਫਾਈਡ ਡੈੱਡ ਬਾਡੀ ਲੇਡੀ ਦੀ ਜੁਗਿਆਲ ਪਿੰਡ ਦੇ ਨੇੜੇ ਜੰਗਲਾਂ ਦੇ ਵਿੱਚ ਪਈ ਹੈ ਔਰ ਅਸੀਂ ਤੁਰੰਤ ਇਹਨਾਂ ਨੇ ਮੇਰੇ ਨੋਟਿਸ 'ਚ ਲਿਆਂਦਾ। ਅਸੀਂ ਉੱਥੇ ਪਹੁੰਚ ਕੇ ਵੈਰੀਫਾਈ ਕੀਤਾ, ਉਸ ਦੀ ਪਹਿਚਾਣ ਨਹੀਂ ਹੋਈ। ਅਸੀਂ ਉਸ ਨੂੰ ਉਸ ਦੀ ਪਹਿਚਾਣ ਲਈ, ਜਿਸ ਦਾ ਕਿ ਉਸ ਲੇਡੀ ਦਾ ਬਹੁਤ ਹੀ ਬਰੂਟਲੀ ਤਰੀਕੇ ਨਾਲ ਮਰਡਰ ਕੀਤਾ ਹੋਇਆ ਸੀ, ਅਸੀਂ ਪਹਿਚਾਣ ਲਈ ਉਹਨੂੰ ਮਾਰਚਰੀ ਦੇ ਵਿੱਚ ਰੱਖਿਆ ਔਰ ਵੱਖ-ਵੱਖ WhatsApp groups ਔਰ ਨਾਲ ਦੇ ਜਿਹੜੇ ਡਿਸਟ੍ਰਿਕਟਸ ਹੈਗੇ ਨੇ, ਆਪਣਾ ਜ਼ਿਲ੍ਹਾ ਔਰ ਹਿਮਾਚਲ ਪ੍ਰਦੇਸ਼ ਦੇ ਊਨਾ ਔਰ ਕਾਂਗੜਾ ਜ਼ਿਲ੍ਹਾ, ਇਹਨਾਂ ਦੇ ਸਾਰਿਆਂ ਦੇ ਨੋਟਿਸ ਵਿੱਚ ਲਿਆਂਦਾ ਔਰ ਫੋਟੋਗ੍ਰਾਫਸ ਨੂੰ ਸਰਕੂਲੇਟ ਕੀਤਾ। ਕੱਲ੍ਹ ਸ਼ਾਮ ਨੂੰ ਹੀ ਇਸ ਦੀ ਪਹਿਚਾਣ ਹੋ ਗਈ, ਜਿਸ ਦਾ ਨਾਮ ਸੁਨੀਤਾ ਪਤਨੀ ਨਰਿੰਦਰ ਸਿੰਘ ਵਾਸੀ ਭਵਨਾਲ ਸੀ। ਇਸ ਦੇ ਪਤੀ ਦੇ ਮੁਤਾਬਕ ਇਹ ਮਿਤੀ 23/3 ਨੂੰ ਘਰੋਂ ਆਪਣੇ ਪੇਕੇ ਗਈ ਸੀ, ਲੇਕਿਨ ਉੱਥੇ ਨਹੀਂ ਸੀ ਪਹੁੰਚੀ। ਅਸੀਂ ਇਸ ਸੰਬੰਧੀ ਉਸਦੇ ਪਤੀ ਨੂੰ, ਉਸਨੇ ਸਾਨੂੰ ਦੱਸਿਆ ਕਿ ਸਾਡੇ ਗੁਆਂਢ ਦੇ ਵਿੱਚ।